Gurvinder ਵੀਰ, ਪਹਿਲਾਂ ਤਾਂ welcome ਆ ਤੁਹਾਡਾ ਇੱਥੇ ਪੁੱਜਣ ਤੇ, ਜੀ ਆਇਆਂ ਨੂੰ।
Thank you ਭਾਈ, ਸਾਰੇ ਜਿੰਨੇ ਦਰਸ਼ਕ ਲਾਈਵ ਨੇ ਸਭ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਗੁਰਵਿੰਦਰ ਵੀਰ, ਜਦੋਂ ਬਾਹਰ ਦਰਸ਼ਕਾਂ ਨਾਲ ਗੱਲ ਕਰਦੇ ਨਾ ਵੀ ਗੁਰਵਿੰਦਰ ਦੇ ਪੈਰ ਜਿਹੜੇ ਘਾਹ ਤੇ ਘੱਟ ਖੜਦੇ ਆ, ਕੀ ਕਾਰਨ ਕੀ ਆ ਵੀ? ਕਿਉਂਕਿ ਮਿੱਟੀ ਤੇ ਤਾਂ ਤੁਸੀਂ ਬਹੁਤ ਕਾਮਯਾਬ ਹੋ, ਕਮੀ ਹੈ ਕਿਤੇ ਨਾ ਕਿਤੇ ਲੱਗਦਾ?
ਨਹੀਂ ਭਾਜੀ, ਐਡਾ ਨਹੀਂ ਗੱਲ। ਮੈਂ ਪਿਛਲੇ ਸਾਲ ਸਾਰੇ ਇੰਗਲੈਂਡ ਸੀ, ਉਦੋਂ ਦੂਜੇ ਨੰਬਰ ਤੇ ਰਿਹਾ ਸੀ ਜਾਂਦਾ ਤੇ ਤੇਈ ਕੈਨੇਡਾ, ਉਦੋਂ ਮੈਂ ਦੂਜੇ ਰਿਹਾ। ਪਹਿਲੇ ਸਾਲ ਜਦੋਂ ਆਇਆ ਸੀ ਉਦੋਂ ਮੈਂ ਅੱਠਵੇਂ ਨੰਬਰ ਤੇ ਰਿਹਾ ਸਾਂ ਬੀਸੀ 'ਚ। ਮੇਰੇ ਸੱਟ ਸੀ ਬਹੁਤ ਸੀਰੀਅਸ ਜ਼ਿਆਦਾ, ਕਿਸੇ ਨੂੰ ਪਤਾ ਨਹੀਂ ਸੀ ਮੇਰੇ ਸੱਟ ਦਾ, ਕਿਸੇ ਮੇਰੇ ਘਰੇ ਹੀ ਲੱਗੀ ਸੱਟ ਤੇ ਮੈਂ ਦੋ ਢਾਈ ਮਹੀਨੇ ਬੈੱਡ ਤੇ ਰਿਹਾ ਤੇ ਮਹੀਨਾ ਖੰਡ ਮੈਂ ਵਾਕਰ ਤੇ ਤੁਰਦਾ ਰਿਹਾ ਕਿ ਮੈਂ ਪ੍ਰੈਕਟਿਸ ਨਹੀਂ ਲੱਗੀ। ਇੱਥੇ ਆਣ ਕੇ ਹੀ ਮੈਂ ਭਾਈ ਨੂੰ ਦੱਸਿਆ ਸੀ ਕਿ ਜੇ ਮੈਂ ਪਹਿਲੇ ਮੈਚ ਠੀਕ ਰਿਹਾ, ਜਦੋਂ ਪਹਿਲੇ ਮੈਚ ਤਿੰਨ ਟੱਚ ਲਏ ਸੀ, ਮੈਂ ਫਿਰ ਖੇਡੂੰਗਾ, ਨਹੀਂ ਤਾਂ ਮੈਂ ਪਿੱਛੇ ਇੰਡੀਆ ਮੁੜ ਜਾਊਂਗਾ, ਕਿ ਮੈਂ ਖੇਡਣਾ ਨਹੀਂ ਫਿਰ ਸੀਜ਼ਨ। ਚੋ ਮਹਾਰਾਜ ਨੇ ਕਿਰਪਾ ਕੀਤੀ ਕਿ ਹੁਣ ਹੁਣ ਇੱਥੇ ਆ ਕੇ ਮਿਹਨਤ ਨਾਲ ਲੱਗਾ ਮੈਂ, ਇੰਡੀਆ ਮਿਹਨਤ ਨਹੀਂ ਲੱਗੀ। ਮੇਰੀ ਸੱਟ ਬਹੁਤ ਜ਼ਿਆਦਾ ਸੀਰੀਅਸ ਸੀ ਸੱਟ ਮੇਰੇ, ਕਿ ਤੁਰਿਆ ਨਹੀਂ ਜਾਂਦਾ ਸੀ ਮੈਥੋਂ।
ਗੁਰਵਿੰਦਰ ਵੀਰ, ਜਿਵੇਂ ਤੁਸੀਂ ਤਾਂ ਕਰਤੀ ਜ਼ਿਕਰ, ਕਈ ਵਾਰੀ ਨਾ ਖਿਡਾਰੀ ਕੋਈ ਸੱਟਾਂ ਕਰਕੇ, ਕੋਈ ਪਰਸਨਲ ਪ੍ਰੋਬਲਮ ਕਰਕੇ ਡਾਊਨ ਹੋ ਜਾਂਦਾ, ਪਰ ਲੋਕਾਂ ਤੱਕ ਗੱਲ ਪਹੁੰਚਦੀ ਨਹੀਂ ਉਹ।
ਭਾਜੀ ਇੱਦਾਂ ਨਾ ਮੇਰਾ ਪਤਾ ਨਹੀਂ ਕਿਸੇ ਨੂੰ ਸੱਟ ਦਾ। ਮੈਂ ਉੱਨੀ ਨੂੰ ਬੱਦੋਲ ਹਾਰ ਜਿੱਤਿਆ, ਉਸ ਤੋਂ ਬਾਅਦ ਮੇਰੇ ਇੱਕੀ ਤਰੀਕ ਨੂੰ ਘ- ਘਰ ਭੈਣ ਦਾ ਸ਼ਗਨ ਸੀ, ਉੱਥੇ ਸੱਟ ਲੱਗ ਗਈ ਥੋੜੀ, ਹੋ ਗਿਆ ਘਰੇ ਉਹ ਹੋਇਆ, ਤਿਲਕ ਤੁਲਕ ਗਏ ਤੇ ਉਹ ਕਿਸੇ ਨੂੰ ਪਤਾ ਹੀ ਨਹੀਂ ਮੇਰੇ ਗਰਾਊਂਡ, ਕਿਉਂਕਿ ਮੈਂ ਤਾਂ ਫਿੱਟ ਸਾਂ ਪੂਰਾ, ਮਾਰੇ ਸੁੱਖ ਰਿਹਾ ਕਿ ਇੰਡੀਆ। ਉਹ ਮੈਂ ਯਕਦਮ ਹੀ ਬੰਦ ਹੋ ਗਿਆ ਕਿ ਇੱਕ ਗਰਾਊਂਡ ਸੱਟ ਲੱਗੀ ਨਾ, ਪਤਾ ਲੱਗਦਾ ਕਿ ਵੀ ਸੱਟ ਆ। ਮੇਰੇ ਕਿਸੇ ਨੂੰ ਪਤਾ ਹੀ ਨਹੀਂ ਸੱਟ, ਮੇਰੇ ਕਲੱਬ ਨੂੰ ਨਹੀਂ ਪਤਾ ਸੀ। ਇਹ ਕਹਿੰਦੇ ਤੂੰ ਉਂਝ ਕਰਦਾ। ਮੈਂ ਨਹੀਂ ਭਾਜੀ, ਮੇਰੇ ਬਹੁਤ ਜ਼ਿਆਦਾ ਸੀਰੀਅਸ ਸੱਟ ਆ। ਹੁਣ ਮੇਰੇ ਜਿੰਨੀਆਂ ਇੱਥੇ ਪੱਟੀਆਂ ਲੱਗੀਆਂ ਨਾ ਅੱਗੇ ਆਪਣੇ ਪਰਸਨਲ ਅੰਗ ਦੇ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ, ਤੁਸੀਂ ਆਖੋਗੇ ਇਹ ਲਾਹੁਣੀਆਂ ਕਿਵੇਂ ਆ, ਕਿ ਮੈਂ ਭਾਜੀ ਨੂੰ ਵਿਖਾਈਆਂ ਮੈਂ।
ਹੁਣ ਠੀਕ ਹੋ ਹੁਣ?
ਹਾਂ, ਹੁਣ ਠੀਕ ਹੈ। ਮੈਂ ਤੁਹਾਨੂੰ ਇੱਥੇ ਮੈਂ ਮਿਹਨਤ ਲਾਉਣ ਲੱਗਾ, ਹੁਣ ਦੋ ਢਾਈ ਕਿਲੋ ਮੇਰਾ ਵਜਨ ਕ- ਵਧਿਆ, ਮੇਰਾ ਦਸ ਕਿਲੋ ਘੱਟ ਸੀ ਵਜਨ।
ਕੀ ਬਾਤ ਹੈ।
ਹਾਂਜੀ
ਹੁਣ ਗੁਰਵਿੰਦਰ, ਇੰਡੀਆ ਸੀਜ਼ਨ ਬੜਾ ਤਕੜਾ ਰਿਹਾ, ਕਿੰਨਾ ਕੁ ਪਿਆਰ ਦਰਸ਼ਕਾਂ ਨੇ ਬੜਾ ਪਿਆਰ ਦਿੱਤਾ,
ਮੈਂ ਕਹਿੰਦਾ one of the best season ਸੀ ਮੇਰਾ ਆ ਜਿਹੜਾ ਕਿ ਮੈਂ ਸਾਰਾ ਕੁਝ ਜਿੱਤਿਆ। ਜੇ ਮੈਂ ਮਤਲਬ ਜੇ ਮੈਂ ਪੰਜਾਹ ਮੇਲੇ ਪਿੰਡ ਪੱਧਰ ਖੇਡੇ ਹੋਣਗੇ ਨਾ, ਮੈਂ ਅੜਤਾਲੀ ਮੇਲਿਆਂ 'ਚ ਫਸਟ ਹਾਂ। ਹਾਂ, ਇੰਨੇ ਅਠਾਨਵੇਂ ਪਰਸੈਂਟ ਐਵਰੇਜ ਸੀ ਐਤਕੀ ਮੇਰੀ ਪਿੰਡ ਪੱਧਰ ਮੇਲਿਆਂ ਦਾ।
ਇੰਨੇ ਖਿਡਾਰੀ ਉਸ ਏਰੀਏ ਤੋਂ ਨਹੀਂ ਉੱਠੇ, ਕਿਵੇਂ ਦੇਖਦੇ ਹੋ, ਬੂਸਟ ਹੋਈ ਹੈ ਕਬੱਡੀ ਏਰੀਏ ਦੀ?
ਭਾਜੀ ਬਹੁਤ ਹੈ। ਮੇਰੇ ਬਾਪੂ ਜੀ ਦਾ ਸੁਪਨਾ ਸੀ ਕਿ ਉਹਨਾਂ ਨੇ ਇਹ ਸੁਪਨਾ ਨਹੀਂ ਸੀ ਕਿ ਮੇਰਾ ਕੋਈ ਫੈਮਿਲੀ ਮੈਂਬਰ ਤਗੜਾ ਹੋ ਜਾਏ, ਉਹਨਾਂ ਨੇ ਇਹ ਸੀ ਕਿ ਮੇਰਾ ਕੋਈ ਚੇਲਾ ਵੀ ਤਗੜਾ ਹੋ ਜਾਏ, ਕਿ ਨਾਂ ਬਣਾ ਦੇ। ਇਹ ਨਹੀਂ ਕਿ ਉਹਨੇ ਫੈ- ਉਹ ਬਹੁਤ ਬਾਪੂ ਨੇ ਦਸ ਬਾਰਾਂ ਸਾਲ ਕੈਂਪ ਲਾਇਆ ਫ੍ਰੀ। ਉਹਨਾਂ ਨੇ ਇਹ ਸੀ ਕਿ ਮੇਰਾ ਚੇਲਾ ਹੀ ਤਗੜਾ ਹੋ ਜਾਏ, ਯਾਨੀ ਕਿ ਚਲੋ ਮਹਾਰਾਜ ਮੈਨੂੰ ਇਹਨਾਂ ਦੇਤਾ ਮਾਣ ਦਾ, ਪਰ ਇਹਨਾਂ ਇਹਨਾਂ ਸ਼ਿਕਵਾ ਕਿ ਉਹਨਾਂ ਦੇ ਹੁੰਦਿਆਂ ਨਹੀਂ ਬਣੇ, ਉਹਨਾਂ ਦੀ ਡੈਥ ਤੋਂ ਬਾਅਦ ਬਣ ਗਏ। ਚਲੋ ਫਿਰ ਵੀ ਆ, ਚਲੋ ਸੁਪਨਾ ਤਾਂ ਲਈ ਫਿਰਨੇ ਆ, ਪੂਰਾ ਕੀਤੀ ਨਾ ਲਈ ਫਿਰਨੇ ਆ, ਇੰਨਾ ਹੀ ਬਹੁਤ ਹੈ ਜੀ।
ਹਰ ਸਾਲ ਮੇਲਾ ਵੀ ਕਰਾਉਂਦੇ ਆ ਉਹਨਾਂ ਦੀ ਯਾਦ 'ਚ, ਅਸੀਂ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੋ, ਕਿਉਂਕਿ
ਜੀ ਕੌਡੀ ਨੇ ਕਰਾਤਾ ਮੇਲਾ ਕਰਾਉਣ ਜੋਗਾ, ਆਦੇ ਇੱਕ ਪੱਲਿਓ ਪੈਸੇ ਲਾ ਕੇ ਪੰਜ ਛੇ ਲੱਖ ਕਰਾਉਣਾ ਮੈਂ, ਬਾਕੀ ਇੱਥੇ ਸਹਿਯੋਗ ਬਹੁਤ ਦਿੰਦੇ ਆ। ਉਹ ਕੌਡੀ ਨਹੀਂ ਕਰਾਤਾ, ਕੌਡੀ ਉਹਨਾਂ ਨੇ ਸੁਪਨਾ ਪਿੰਡ ਮੇਲਾ, ਪਰ ਕਬੱਡੀ ਨੇ ਖੁਦ ਇੱਕ ਸੁਪਨਾ ਪੂਰਾ ਕਰਦੀ ਹੈ ਕਬੱਡੀ ਦੇ ਪੈਸਿਆਂ ਤੋਂ ਹੀ। ਹਾਂਜੀ,
ਗੁਰਵਿੰਦਰ ਵੀਰ, ਮਾਣ ਆ ਤੁਹਾਨੂੰ ਸਾਰੇ ਏਰੀਏ ਤੇ, good luck.
Thank you, thank you.